ਓ ਬਾਹਰ ਵੇਖੀਂ ਯਾਰ, ਕੌਣ ਆਇਆ, ਦੇਖੀਂ।
ਜਾ ਯਾਰ, ਮਾੜਾ ਜਿਹਾ ਵੇਖੀਂ।
ਜਾ ਵੇਖ ਯਾਰ, ਮੈਂ ਨਹੀਂ ਆਉਣਾ।
ਮੈਂ ਜਾਵਾਂ?
ਜਾ ਵੇਖ।
ਭਗਤਾ, ਬੋਲ ਜੈ ਬਾਬਿਆਂ ਦੀ।
ਹਾਂਜੀ ਬਾਬਾ ਜੀ।
ਬਾਬਿਆਂ ਨੂੰ ਰੋਟੀ ਖਵਾ ਦੇ।
ਬਾਬਾ, ਅੱਗੇ ਜਾ ਯਾਰ, ਅੱਗੇ ਅੱਕੇ ਪਏ ਆ ਯਾਰ।
ਭਗਤਾ, ਏਦਾਂ ਨਹੀਂ ਬੋਲੀਦਾ। ਐਸਾ ਤੈਨੂੰ ਗੁਣ ਦੇਗਾ, ਸਾਰੀ ਉਮਰ ਯਾਦ ਰੱਖੇਂਗਾ।
ਅੱਛਾ ਬਾਬਾ।
ਹਾਂ।
ਚੱਲ ਆ ਜਾ।
ਚੱਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਬਾ ਜੀ।
ਬਹਿ ਜਾਓ।
ਬਾਬਾ, ਇੱਥੇ ਬਹਿ ਜਾ, ਇੱਥੇ।
ਨਹੀਂ ਭਗਤਾ, ਬਾਬੇ ਮੰਜੇ ਤੇ ਨਹੀਂ ਬਹਿੰਦੇ ਹੁੰਦੇ।
ਚੱਲ ਫੇਰ ਇੱਥੇ ਬਹਿ ਜਾ।
ਭਗਤਾ, ਪੰਜਾਬ ਪੁਲਿਸ 'ਚ ਆ?
ਪਰ ਬਾਬਾ, ਤੈਨੂੰ ਕਿੱਦਾਂ ਪਤਾ?
ਭਗਤਾ, Dhapianwale ਸੂਏ ਤੇ ਮੇਰਾ ਚਲਾਨ ਕੱਟਿਆ ਸੀ।
ਚੱਲ ਬਾਬਾ, ਛੱਡ, ਜਾਣ ਦੇ ਗੁੱਸੇ ਨੂੰ।
ਭਗਤਾ, ਤੇਰਾ ਭਰਾ ਇੱਕ ਫੌਜੀ ਆ ਨਾ?
ਬਾਬਾ ਜੀ, ਤੁਹਾਨੂੰ ਕਿੱਦਾਂ ਪਤਾ?
ਉਹ ਫੋਟੋ ਲੱਗੀ ਆ। ਭਗਤਾ, ਕੀ ਪਰੇਸ਼ਾਨੀ ਆ? ਵਿਆਹ ਕਰਾ ਦਈਏ ਤੇਰਾ?
ਓ ਬਾਬਾ, ਮੇਰੀ ਤੇ ਕੋਈ ਸਹੇਲੀ ਨਹੀਂ ਬਣਦੀ, ਵਿਆਹ ਮੇਰਾ ਕਿੱਥੋਂ ਹੋ ਜਾਊਗਾ?
ਬਾਬਿਆਂ ਕੋਲ ਬਹੁਤ ਰਿਸ਼ਤੇ ਆਉਂਦੇ ਆ। ਆ ਫੜ ਫੋਨ, ਕਰ ਪਸੰਦ ਕਿਹੜੀ ਕਰਨੀ।
ਲੈ ਬਾਬਾ, ਆਹ ਪਸੰਦ ਈ।
ਅਜੇ ਨਹੀਂ ਭਗਤਾ। ਲੈ ਭਗਤਾ, ਗਿੱਦੜ ਸਿੰਗੀ ਵਿੰਗ ਤਰਿੰਗੀ ਕੰਮ ਕਰਦੀ ਏ ਸਿੱਧੇ ਤੇਰੇ।
ਉਹ ਮੇਰੀ ਸਹੇਲੀ ਪੱਕਾ ਬਾਬਾ ਏ?
ਪੱਕਾ, ਤੇਰੀ ਬਣੂਗੀ ਸਹੇਲੀ।
ਠੀਕ ਹੈ ਬਾਬਾ।
ਮੰਨੇਗਾ, ਬਾਬਿਆਂ ਨੂੰ ਯਾਦ ਕਰੇਗਾ। ਅੱਜ ਤੋਂ ਭਗਤਾ ਤੇਰੀ। ਫੋਟੋ ਦਿਖਾ। ਭਗਤਾ, ਗਿੱਦੜ ਸਿੰਗੀ ਵਾਪਸ ਦੇ, ਤੇ ਫੋਟੋ ਮੇਰੀ ਘਰ ਵਾਲੀ ਦੀ ਆ। ਉਹ ਦੇ ਦੇ ਯਾਰ ਭਗਤਾ, ਦੇ ਦੇ।